ਹੈਲੋ ਫਰੈਂਡਸ, ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਵਧੀਆ ਹੋਵੋਗੇ। ਤੇ ਅੱਜ ਸੀਗੀ ਵਿਸਾਖੀ, ਤੁਹਾਨੂੰ ਸਾਰਿਆਂ ਨੂੰ ਹੈਪੀ ਵਿਸਾਖੀ। ਵਿਸਾਖੀ ਕਰਕੇ ਮੈਂ ਯੈਲੋ ਸੂਟ ਪਾਇਆ, ਦੇਖੋ। ਤੇ ਅੱਜ ਅਸੀਂ ਬਣਾਉਣ ਲੱਗੇ ਹਾਂ ਕੇਕ, ਕਿਉਂਕਿ ਕੱਲ ਮੇਰੇ ਚਾਚੂ ਦਾ ਵਾ ਬਰਥਡੇ। ਤੇ ਅੱਜ ਅਸੀਂ ਰਾਤ ਨੂੰ 12 ਵਜੇ ਕੇਕ ਕੱਟਾਂਗੇ ਤੇ ਉਹਨਾਂ ਨੂੰ ਸਰਪ੍ਰਾਈਜ਼ ਦਵਾਂਗੇ।
ਜੀ ਆਪਾਂ ਕਰੀਮ ਵਾਲੇ ਬਿਸਕਟ ਲੈ ਲਏ ਆ, ਛੋਟਾ ਜਿਹਾ ਕੇਕ ਬਣਾਵਾਂਗੇ ਆਪਾਂ। ਕਰੀਮ ਸਾਰੀ ਜਿਹੜੀ ਅੱਡ ਕਰ ਲਈ ਆਪਾਂ ਤੇ ਆਹ ਰਹੇ ਬਿਸਕਿਟ, ਇਹਨਾਂ ਨੂੰ ਹੁਣ ਆਪਾਂ ਗ੍ਰਾਈਂਡ ਕਰ ਲਾਂਗੇ।
ਸਟਾਰਟ।
ਲੋ ਜੀ, ਸਾਰੇ ਬਿਸਕਟਾਂ ਨੂੰ ਆਪਾਂ ਪਹਿਲਾਂ ਗ੍ਰਾਈਂਡ ਕਰ ਲਾਂਗੇ। ਤੇ ਲੋ ਜੀ, ਆਪਾਂ ਬਿਸਕਟਾਂ ਨੂੰ ਹੁਣ ਗ੍ਰਾਈਂਡ ਕਰ ਲੈਂਦੇ ਹਾਂ। ਲੋ ਜੀ, ਆਪਾਂ ਬਿਸਕਟ ਜਿਹੜੇ ਸਾਰੇ ਗ੍ਰਾਈਂਡ ਕਰ ਲਏ ਆ ਤੇ ਹੁਣ ਇਹਨੂੰ ਆਪਾਂ ਇੱਕ ਡੋਂਗੇ 'ਚ ਕੱਢ ਲੈਂਦੇ ਹਾਂ। ਇਹ ਦੇਖੋ,
ਬਾਉਲ ਆ, ਬਾਉਲ।
ਡੋਂਗਾ ਬਾਉਲ ਇੱਕੋ ਗੱਲ ਹੀ ਹੁੰਦੀ ਪੁੱਤਰ ਜੀ। ਇੰਗਲਿਸ਼ 'ਚ ਬਾਉਲ ਕਹਿ ਦੋ ਤੇ ਪੰਜਾਬੀ 'ਚ ਡੋਂਗਾ ਕਹਿ ਦੋ। ਠੀਕ ਹੈ। ਤੇ ਸਾਰੇ ਬਿਸਕਿਟ ਆਪਾਂ ਦੇਖੋ ਇਹਦੇ ਵਿੱਚ ਕੱਢ ਲੈਣੇ ਆ ਤੇ ਚੰਗੇ ਤਰੀਕੇ ਨਾਲ ਪੀਸ ਲਿਓ ਤੁਸੀਂ ਇਹਦੇ ਵਿੱਚ, ਮਤਲਬ ਕਿ ਬਿਸਕਿਟ ਰਹਿ ਨਾ ਜਾਣ ਕੋਈ, ਨਹੀਂ ਤਾਂ ਫਿਰ ਕੇਕ ਆਪਣਾ ਵਧੀਆ ਨਹੀਂ ਬਣਨਾ। ਇਹਨੂੰ ਚੰਗੇ ਤਰੀਕੇ ਨਾਲ ਪੀਸ ਲਿਓ। ਲਓ ਜੀ, ਵੇਖੋ ਸਾਰੇ ਬਿਸਕਿਟ ਜਿਹੜੇ ਇਸ ਤਰੀਕੇ ਨਾਲ ਚੰਗੇ ਤਰੀਕੇ ਨਾਲ ਪੀਸ ਲਿਆ। ਹੁਣ ਇਹਦੇ ਵਿੱਚ ਆਪਾਂ ਥੋੜਾ ਜਿਹਾ ਐਡ ਕਰ ਦਾਂਗੇ ਘਿਓ, 2 ਕੁ ਚਮਚੇ ਕਰਾਂਗੇ। ਤੇ ਹੁਣ ਇਹਨੂੰ ਆਪਾਂ ਜਿਹੜਾ ਪੇਸਟ ਬਣਾਉਣਾ ਵਾ, ਬਸ ਉਹਦੇ ਚ ਆਪਾਂ ਕੱਲਾ ਦੁੱਧ ਹੀ ਪਾਉਣਾ। ਹੌਲੀ ਹੌਲੀ ਕਰਕੇ ਇਹਨੂੰ ਮਿਕਸ ਕਰਿਓ, ਦੁੱਧ ਨੂੰ ਇੱਕੋ ਦਮ ਨਾ ਪਾ ਦਿਓ, ਇਹ ਨਾ ਹੋਵੇ ਤੁਹਾਡਾ ਪੇਸਟ ਜ਼ਿਆਦਾ ਪਤਲਾ ਜਿਹਾ ਬਣ ਜਾਏ, ਮੁੜ ਕੇ ਕੇਕ ਤੁਹਾਡਾ ਰੈਡੀ ਨਹੀਂ ਹੋਣਾ ਸਹੀ ਤਰੀਕੇ ਨਾਲ। ਇਸ ਲਈ ਥੋੜਾ ਥੋੜਾ ਕਰਕੇ ਹੀ ਤੁਸੀਂ ਦੁੱਧ ਨੂੰ ਮਿਕਸ ਪਾਉਣਾ ਵਿੱਚ ਇਹਦੇ। ਆਪਾਂ ਹੋਰ ਇਹਦੇ ਵਿੱਚ ਕੁਛ ਨਹੀਂ ਐਡ ਕਰਨਾ, ਬਸ ਇਕੱਲੇ ਦੁੱਧ ਨਾਲ ਇਹਨੂੰ ਕਰਾਂਗੇ। ਉਹ ਜੀ, ਇੱਕ ਕੜਾਈ ਵਿੱਚ ਆਪਾਂ ਨਮਕ ਇਹਦੇ ਨੀਚੇ ਇਸ ਤਰੀਕੇ ਨਾਲ ਪਾ ਦੇਣਾ ਵਾ, ਕਿਉਂਕਿ ਕੇਕ ਜਿਹੜਾ ਆਪਾਂ ਫਿਰ ਇਹਦੇ ਵਿੱਚ ਹੀ ਬਣਾਵਾਂਗੇ। ਇਹ ਦੇਖੋ, ਤੇ ਇਹਨੂੰ ਹੁਣ ਆਪਾਂ 10 ਕੁ ਮਿੰਟ ਪ੍ਰੀ ਹੀਟ ਕਰ ਲਾਂਗੇ। ਓਵਨ 'ਚ ਨਹੀਂ ਬਣਾਉਣ ਲੱਗੀ ਮੈਂ, ਕੜਾਈ 'ਚ ਹੀ ਬਣਾਉਣ ਲੱਗੀ ਆ। ਤੇ ਇਹਨੂੰ ਆਪਾਂ ਹੁਣ ਢੱਕ ਕੇ 10 ਕੁ ਮਿੰਟ ਰੱਖ ਦਾਂਗੇ ਸਲੋ ਗੈਸ ਤੇ, ਕਿ ਕੜਾਈ ਆਪਣੀ ਜਿਹੜੀ ਗਰਮ ਹੋ ਜਾਵੇ, ਸਟੀਮ ਬਣ ਜਾਏ ਇਹਦੇ ਵਿੱਚ। ਤੇ ਲੋ ਜੀ, ਇਹ ਦੇਖੋ ਆਪਣਾ ਪੇਸਟ ਜਿਹੜਾ ਇਸ ਤਰੀਕੇ ਦਾ ਹੋਣਾ ਚਾਹੀਦਾ ਵਾ। ਆਹ ਦੇਖੋ, ਨਾ ਜ਼ਿਆਦਾ ਇਹਨੂੰ ਆਪਾਂ ਗਾੜਾ ਰੱਖਣਾ ਤੇ ਨਾ ਹੀ ਜ਼ਿਆਦਾ ਪਤਲਾ, ਇਸ ਤਰ੍ਹਾਂ ਦਾ ਹੋਣਾ ਚਾਹੀਦਾ ਇਹ। ਤੇ ਹੁਣ ਇਹਦੇ ਵਿੱਚ ਆਪਾਂ ਐਡ ਕਰ ਦੇਣਾ ਬੇਕਿੰਗ ਪਾਊਡਰ, ਥੋੜਾ ਜਿਹਾ ਇਹਦੇ ਵਿੱਚ ਬੇਕਿੰਗ ਪਾਊਡਰ ਐਡ ਕਰ ਦਿਓ। ਬੇਕਿੰਗ ਪਾਊਡਰ ਨਹੀਂ ਹੈਗਾ ਤਾਂ ਇਨੋ ਵੀ ਤੁਸੀਂ ਪਾ ਸਕਦੇ ਆ। ਉਹਦੇ ਨਾਲ ਕੀ ਹੋਊਗਾ, ਜਿਹੜਾ ਆਪਣਾ ਕੇਕ ਥੋੜਾ ਸੌਫਟ ਬਣੂਗਾ ਤੇ ਫਲਫੀ ਬਣੂਗਾ। ਇਹ ਦੇਖੋ, ਇਸ ਤਰੀਕੇ ਦਾ ਜਿਹੜਾ ਬੈਟਰ ਹੋ ਗਿਆ ਆਪਣਾ। ਤੇ ਇਹਨੂੰ ਹੁਣ ਆਪਾਂ ਇੱਕ ਸਾਈਡ ਤੇ ਰੱਖ ਦਿੰਦੇ ਆ। ਤੇ ਇੱਧਰ ਆਪਣੀ ਜਿਹੜੀ ਕੜਾਈ ਰੱਖੀ ਹੋਈ ਆ ਜੀ, ਆਪਾਂ ਕੇਕ ਟਿਨ ਲੈ ਲਿਆ ਵਾ ਤੇ ਇਹਨੂੰ ਹੁਣ ਆਪਾਂ ਗਰੀਸ ਕਰ ਦਾਂਗੇ ਚੰਗੇ ਤਰੀਕੇ ਨਾਲ ਆਇਲ ਲਾ ਕੇ, ਤਾਂ ਕਿ ਜਿਹੜਾ ਆਪਣਾ ਬੈਟਰ ਆ ਇਹਦੇ ਵਿੱਚ ਚਿਪਕੇ ਨਾ ਤੇ ਆਸਾਨੀ ਨਾਲ ਆਪਣਾ ਜਿਹੜਾ ਕੇਕ ਬਾਹਰ ਆ ਜਾਵੇ। ਚੰਗੇ ਤਰੀਕੇ ਨਾਲ ਇਹਨੂੰ ਗਰੀਸ ਕਰ ਲਿਓ ਤੁਸੀਂ।
ਆਪਾਂ ਬਹੁਤ ਹੀ ਸਿੰਪਲ ਤਰੀਕੇ ਨਾਲ ਕੇਕ ਬਣਾਉਣ ਲੱਗੇ ਆ। ਜਿਹੜੇ ਵੀ ਤੁਹਾਡੇ ਕੋਲ ਬਿਸਕਟ ਘਰ ਵਿੱਚ ਅਵੇਲੇਬਲ ਹੈਗੇ, ਜਿਹੜਾ ਵੀ ਸਮਾਨ ਆ, ਉਹਦੇ ਨਾਲ ਹੀ ਆਪਾਂ ਬਣਾਵਾਂਗੇ। ਕੋਈ ਆਪਾਂ ਨੂੰ ਚੀਜ਼ ਬਾਹਰੋਂ ਲਿਆਉਣ ਦੀ ਲੋੜ ਨਹੀਂ ਹੈਗੀ। ਸਿੰਪਲ ਤਰੀਕੇ ਨਾਲ ਤੁਸੀਂ ਘਰੇ ਹੀ ਬਣਾਓ ਕੇਕ ਤੇ ਇੰਜੋਏ ਕਰੋ। ਇਹ ਦੇਖੋ, ਕੇਕ ਜਿਹੜਾ ਆਪਣਾ ਰੈਡੀ ਹੋ ਗਿਆ ਤੇ ਹੁਣ ਜਿਹੜਾ ਮਟੀਰੀਅਲ ਸੀਗਾ ਸਾਰਾ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ।
ਆ ਰਿਹਾ ਮਟੀਰੀਅਲ। ਮੈਂ ਕਿੰਨਾ ਸੈਟੀਸਫਾਈਂਗ ਲੱਗਦਾ ਪਿਆ ਵਾ। ਪਤਾ ਲੱਗਦਾ ਜਿੱਦਾਂ ਨਾ ਇਹਨਾਂ ਸਵਿਮਿੰਗ ਪੂਲ ਨਾਲ।
ਇਹ ਦੇਖੋ, ਸਾਰਾ ਬੈਟਰ ਆਪਾਂ ਇਹਦੇ ਵਿੱਚ ਪਾ ਦਾਂਗੇ। ਲੋ ਜੀ, ਇਹ ਦੇਖੋ, ਸਾਰਾ ਮਟੀਰੀਅਲ ਆਪਾਂ ਇਹਦੇ ਵਿੱਚ ਪਾ ਦਿੱਤਾ ਤੇ ਹੁਣ ਇਹਨੂੰ ਆਪਾਂ ਟੈਪ ਕਰ ਲਾਂਗੇ ਕਿ ਇਹ ਸੈੱਟ ਹੋ ਜਾਵੇ, ਚਾਰੋਂ ਸਾਈਡ ਤੋਂ ਇਕੁਅਲ ਹੋ ਜਾਵੇ। ਤੇ ਇਹਨੂੰ ਡੈਕੋਰੇਟ ਕਰਨ ਵਾਸਤੇ ਆਪਾਂ ਡਰਾਈ ਫਰੂਟ ਹੀ ਲਏ ਆ, ਕਿਉਂਕਿ ਘਰ ਵਿੱਚ ਸਿਰਫ ਇਹੀ ਚੀਜ਼ਾਂ ਪਈਆਂ ਸੀ ਤੇ ਇਹਦੇ ਨਾਲ ਹੀ ਆਪਾਂ ਇਹਨੂੰ ਡੈਕੋਰੇਟ ਕਰ ਦਾਂਗੇ।
ਮੈਂ ਤੇਰੇ ਵਿੱਚ ਹੀ ਚਲੇ ਜਾਊਗੇ।
ਫਿਰ ਕੀ ਹੋਇਆ, ਖਾਣਾ ਹੀ ਆ। ਸਿੰਪਲ ਤਰੀਕੇ ਨਾਲ ਕੇਕ ਬਣਾਇਆ ਵਾ ਬਿਲਕੁਲ ਆਪਣੇ ਦਿਓਰ ਵਾਸਤੇ, ਕਿਉਂਕਿ ਮੇਰੇ ਦਿਓਰ ਦਾ ਹੈਗਾ ਜਨਮ ਦਿਨ, ਬਰਥਡੇ ਆ ਟੋਨੀ ਦਾ, ਤੇ ਅੱਜ ਆਪਾਂ 12 ਵਜੇ ਉਹਦਾ ਕੇਕ ਕੱਟ ਕਰ ਦੇਣਾ। ਉਹਨਾਂ ਦੇ ਤਾਂ ਹਜੇ ਦਿਨ ਹੀ ਹੋਊਗਾ, ਪਰ ਆਪਣੇ ਇੱਧਰ ਮਤਲਬ ਕਿ 13 ਤਰੀਕ ਹੋ ਜਾਣੀ 12 ਨੂੰ, ਉਹਨਾਂ ਦੇ ਤਾਂ ਅਗਲੇ ਦਿਨ ਹੀ ਹੋਊਗੀ। ਆਪਾਂ ਆਪਣੇ ਵੱਲੋਂ ਇੱਧਰੋਂ ਕੇਕ ਕੱਟ ਕਰ ਦਾਂਗੇ, ਸਰਪ੍ਰਾਈਜ਼ ਦੇਵਾਂਗੇ ਉਹਨੂੰ। ਤੇ ਦੇਖੋ, ਇਸ ਤਰੀਕੇ ਨਾਲ ਆਪਾਂ ਸਾਰਾ ਜਿਹੜਾ ਕੇਕ ਡੈਕੋਰੇਟ ਕਰ ਦੇਣਾ ਕਾਜੂ ਬਦਾਮ ਸੋਵੀਆਂ ਨਾਲ ਹੀ।
ਇੱਥੇ ਤਾਂ ਬਾਕਸ ਵਾਲੇ ਮਾਈ ਜਾਂਦੇ ਆ ਮੰਮਾ। ਇਹ ਤਾਂ ਇਹਨੂੰ ਏਦਾਂ ਲੱਗਦਾ ਜਿੱਦਾਂ ਇਹ ਨਾ ਪਤਾ ਬਾਕਸ ਲੱਗ ਲਿਆ ਹੋਏ।
ਅੱਛਾ ਜੀ,
ਹਾਂ,
ਬਸ ਬਹੁਤ ਆ ਜੀ। ਇਹ ਦੇਖੋ, ਇਸ ਤਰੀਕੇ ਨਾਲ ਮੈਂ ਜਿਹੜਾ ਡੈਕੋਰੇਟ ਕਰ ਦਿੱਤਾ ਵਾ ਤੇ ਹੁਣ ਇਹਨੂੰ ਆਪਾਂ ਹੁਣ ਬਣਾਉਨੇ ਆ, ਬੇਕ ਕਰਦੇ ਆ ਕੇਕ ਨੂੰ। ਤੇ ਆਹ ਕੜਾਈ ਵਿੱਚ ਆਪਾਂ 10 ਮਿੰਟ ਹੋ ਗਏ ਆ ਰੱਖੇ ਨੂੰ। ਇਹਦੇ ਵਿੱਚ ਕੋਈ ਵੀ ਸਟੈਂਡ ਰੱਖ ਦਿਓ ਸ਼ੇਕ ਵਾਲਾ, ਜਿਹਦੇ 'ਚ ਸ਼ੇਕ ਲੱਗੇ ਹੋਣ। ਤੇ ਹੁਣ ਇਹਨੂੰ ਆਪਾਂ ਧਿਆਨ ਨਾਲ ਇਹਦੇ ਵਿੱਚ ਰੱਖ ਦੇਣਾ ਵਾ ਕੇਕ ਟੀਨ ਨੂੰ।
ਮੰਮਾ ਨੇ ਆ ਪਾਇਆ ਹੈ ਖੇਡਣ।
ਜੀ ਆਪਾਂ ਕੇਕ ਟੀਨ ਵਿੱਚ ਰੱਖ ਦਿੱਤਾ ਤੇ ਹੁਣ ਇਹਨੂੰ ਉੱਤੋਂ ਕਰ ਦਾਂਗੇ ਕਵਰ ਤੇ 15-20 ਮਿੰਟ ਆਪਾਂ ਇਹਨੂੰ ਹੁਣ ਆਪਾਂ ਸਲੋ ਗੈਸ ਤੇ ਰੱਖਾਂਗੇ ਤੇ ਵਿੱਚੋਂ ਮਤਲਬ ਕਿ 10 ਕੁ ਮਿੰਟਾਂ ਬਾਅਦ ਇਹਨੂੰ ਚੱਕ ਕੇ ਵੇਖਾਂਗੇ ਕਿ ਇਹ ਬੇਕ ਹੁੰਦਾ ਪਿਆ ਵਾ। ਫਿਰ ਮੈਂ ਤੁਹਾਨੂੰ ਦਿਖਾਉਣੀ ਆ। 15 ਮਿੰਟ ਹੋ ਗਏ ਆ, ਦੇਖ ਲਈ ਆਪਾਂ ਬਣਦਾ ਪਿਆ। ਹਾਂ, ਵੇਖੋ ਆਪਣਾ ਕੇਕ ਜਿਹੜਾ ਰੈਡੀ ਹੋ ਰਿਹਾ ਬਹੁਤ ਹੀ ਵਧੀਆ, ਪਰ ਹਜੇ ਇਹਨੂੰ ਹੋਰ ਟਾਈਮ ਲੱਗੂਗਾ। ਹਜੇ ਸਾਈਡਾਂ ਤੋਂ ਬਣ ਰਿਹਾ, ਬਣ ਗਿਆ, ਵਿੱਚੋਂ ਰਹਿ ਗਿਆ ਇਹ ਬਸ। ਤੇ ਇਹਨੂੰ ਹਜੇ ਆਪਾਂ 10 ਮਿੰਟ ਹੋਰ ਰੱਖ ਦਿੰਨੇ ਆ, ਉਸ ਤੋਂ ਬਾਅਦ ਵੇਖਦੇ ਹਾਂ। ਤੇ ਲੋ ਜੀ, ਆਪਣਾ ਕੇਕ ਜਿਹੜਾ ਰੈਡੀ ਹੋ ਚੁੱਕਿਆ ਵਾ। ਇਹਨੂੰ ਆਪਾਂ ਦੇਖ ਲਈਏ ਟੂਥਪਿਕ ਪਾ ਕੇ।
ਇਹ ਦੇਖੋ, ਪੂਰਾ ਕਲੀਅਰ ਨਿਕਲਦਾ ਪਿਆ ਤੇ ਕੇਕ ਜਿਹੜਾ ਸਾਰਾ ਰੈਡੀ ਹੋ ਚੁੱਕਾ ਆਪਣਾ, ਕਿਉਂਕਿ ਇਹਨੇ ਸਾਰੀਆਂ ਸਾਈਡਾਂ ਵੀ ਦੇਖੋ ਛੱਡ ਦਿੱਤੀਆਂ ਵਾ। ਤੇ ਹੁਣ ਆਪਾਂ ਗੈਸ ਨੂੰ ਕਰ ਦਾਂਗੇ ਬੰਦ ਤੇ ਇਹਨੂੰ ਬਾਹਰ ਕੱਢ ਕੇ ਰੱਖ ਲਾਂਗੇ, ਠੰਡਾ ਹੋਣ ਦੇਵਾਂਗੇ, ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ। ਲੋ ਜੀ, ਆਪਾਂ ਕੇਕ ਟਿਨ ਜਿਹੜਾ ਬਾਹਰ ਕੱਢ ਕੇ ਰੱਖ ਦਿੱਤਾ ਤੇ ਹਜੇ ਗਰਮ ਬਹੁਤ ਆ, ਥੋੜਾ ਠੰਡਾ ਹੋ ਜਾਏ, ਉਸ ਤੋਂ ਬਾਅਦ ਆਪਾਂ ਇਹਨੂੰ ਕੱਢਦੇ ਆ ਬਾਹਰ। ਤੇ ਲੋ ਜੀ, ਕੇਕ ਠੰਡਾ ਹੋ ਚੁੱਕਿਆ, ਹੁਣ ਆਪਾਂ ਇਹਨੂੰ ਕੱਢ ਲੈਂਦੇ ਆ ਬਾਹਰ।
ਮੈਂ ਟੇਢਾ ਕਾਹਤੋਂ ਕੱਢੀ ਜਾਂਦੇ ਆ? ਅੱਛਾ, ਫਿਰ ਇਹਨੂੰ ਸਿੱਧਾ ਕਰ ਦੂੰਗੇ।
ਨਿਕਲ ਜੂਗਾ?
ਪਤਾ ਨਹੀਂ, ਨਿਕਲ ਜੂਗਾ।
ਨਿਕਲ ਗਿਆ ਜੀ।
ਨਿਕਲ ਗਿਆ।
ਵਾਓ। ਲੋ ਜੀ, ਹੁਣ ਆਪਾਂ ਇਹਨੂੰ ਇੱਕ ਪਲੇਟ ਹੋਰ ਲੈ ਕੇ ਲੈਂਦੇ ਆ ਸਿੱਧਾ।
ਸਿੱਧਾ ਕਰ ਦਿੰਦੇ
ਤੇ
ਵਾਓ, ਕਿੰਨਾ ਸੋਹਣਾ ਬਣਿਆ।
ਕੇਕ ਵੇਖੋ ਕਿੰਨਾ ਵਧੀਆ।
ਸਪੌਂਜ ਦੇਖੋ ਕਿੰਨੀ ਵਧੀਆ ਲੱਗੀ ਹੈ, ਸਪੌਂਜੀ ਸਪੌਂਜੀ।
ਸਪੰਜੀ ਤੇ ਹੁਣ ਇਹਨੂੰ ਆਪਾਂ ਹੋਰ ਡੈਕੋਰੇਟ ਕਰ ਦਿੰਦੇ ਆ।
ਹਾਂ।
ਲਓ ਜੀ, ਜਿਹੜੀ ਆਪਾਂ ਬਿਸਕੁਟਾਂ ਚੋਂ ਕਰੀਮ ਕੱਢੀ ਸੀ, ਉਹਦਾ ਆਪਾਂ ਇੱਥੇ ਕੇਕ ਤੇ।
ਫਲਾਵਰ ਬਣਾ ਕੇ ਲਾ ਦਿੰਦੇ
ਇਹ ਦੇਖੋ, ਇਸ ਤਰੀਕੇ ਨਾਲ
ਦੇਖੋ ਕਿੰਨਾ ਸੋਹਣਾ ਲੱਗਦਾ ਪਿਆ।
ਬਣਾ ਦਿੱਤਾ ਆਪਾਂ ਇਹਦਾ। ਜੀ, ਆਪਣਾ ਕੇਕ ਜਿਹੜਾ ਰੈਡੀ ਹੋ ਗਿਆ, ਵੇਖੋ ਕਿੰਨਾ ਵਧੀਆ ਬਣਿਆ। ਤੇ ਹੁਣ ਆਪਾਂ ਇਹ ਕੱਟ ਕਰਾਂਗੇ ਰਾਤ ਨੂੰ 12 ਵਜੇ। ਲਓ ਜੀ, ਇਹਦੇ ਉੱਤੇ ਆਪਾਂ ਟੋਨੀ ਦਾ ਨੇਮ ਲਿਖ ਦਿੰਨੇ ਆ ਸੌਸ ਦੇ ਨਾਲ।
ਹੈ ਸੌਸ ਨਾਲ?
ਯੈਸ।
ਕਿੰਨਾ ਗੰਦਾ ਟੇਸਟ।
ਜਿਹੜਾ ਕੁਝ ਵੀ ਹੈਗਾ ਆਪਾਂ ਉਹਦੇ ਨਾਲ, ਉਹਦੇ ਅਕੋਰਡਿੰਗ ਹੀ ਸਾਰਾ ਬਣਾ ਦੇਣਾ ਕੇਕ। ਤੇ ਲੋ ਜੀ, ਮੈਂ ਥੋੜਾ ਡਿਜ਼ਾਈਨ ਚੇਂਜ ਕਰ ਦਿੱਤਾ। ਜਿਹੜਾ ਮੈਂ ਇੱਥੇ ਫਲਾਵਰ ਬਣਾਇਆ ਸੀਗਾ, ਉਹ ਮੈਂ ਇਦਾਂ ਕਰਕੇ ਤੇ ਇਹਦੇ ਉੱਤੇ ਸੌਸ ਨਾਲ ਟੋਨੀ ਲਿਖ ਦਿੱਤਾ, ਕਿਉਂਕਿ ਬਰਥਡੇ ਹੈਗਾ ਟੋਨੀ ਦਾ ਤੇ ਮੈਂ ਕਿਹਾ ਨਾਮ ਵੀ ਜ਼ਰੂਰੀ ਆ ਲਿਖਣਾ, ਇਸ ਲਈ ਆਪਾਂ ਇਸ ਤਰੀਕੇ ਨਾਲ।
ਦੇਖੋ, ਵਿਸਾਖੀ ਵਾਲੇ ਦਿਨ ਮੀਂਹ ਪੈ ਗਿਆ ਵਾ। ਕਿੰਨਾ ਕਿੰਨਾ ਦੇ ਮੀਂਹ ਪੈ ਗਿਆ ਵਾ? ਕੋਟਕਪੂਰੇ ਤੇ ਪੈ ਗਿਆ, ਹੋਰ ਤੁਸੀਂ ਦੱਸਿਓ।
ਲੋ ਜੀ, ਆਪਣਾ ਕੇਕ ਹੋ ਗਿਆ ਪੂਰਾ ਰੈਡੀ ਤੇ ਹੁਣ ਆਪਾਂ ਕਾਲ ਲਾਉਂਦੇ ਆ ਟੋਨੀ ਨੂੰ, ਕਿਉਂਕਿ 12 ਵੱਜ ਚੁੱਕੇ ਆ। ਇੱਧਰਲੇ ਇੰਡੀਆ 'ਚ 12 ਵੱਜ ਚੁੱਕੇ ਆ।
ਮੰਮੀ ਨੂੰ ਫੋਨ ਕਰ।
ਟਾਈਮ ਹੋ ਗਿਆ ਤੇ ਹੁਣ ਆਪਾਂ ਕਰੀਏ ਫੋਨ। ਮੰਮੀ ਨੇ ਕਿਹੜਾ ਰਾਤ ਨੂੰ ਕੀਤਾ ਫੋਨ, ਕੀ ਹੋ ਗਿਆ?
ਦੱਸੀ ਹੋਣਾ ਕੋਈ।
ਮੰਮੀ ਆ, ਮੰਮੀ, ਮੰਮੀ ਵੇਖ ਲਓ।
ਹੈਲੋ।
ਕੋਈ ਨਹੀਂ, ਅਸੀਂ ਉੱਥੇ ਹੀ ਕਰਨਾ ਨਾਲ ਹੀ।
ਕੋਈ ਨਹੀਂ, ਉਹਨੂੰ ਨਾਲ ਅਟੈਚ ਕਰ ਲਾਂਗੇ ਜੀ। ਹੋਰ ਸੁਣਾ? ਬਹੁਤ ਵਧੀਆ, ਚੜ੍ਹਦੀ ਕਲਾ, ਠੀਕ ਠਾਕ, ਵਧੀਆ ਵਧੀਆ।
ਵਧਾਈਆਂ ਮੁੰਡੇ ਦੇ ਬਰਥਡੇ ਦੀਆਂ।
ਹਾਂ ਭਾਈ, ਤੁਹਾਨੂੰ ਵੀ ਵਧਾਈਆਂ ਹੋਣ।
ਹਾਂ।
ਹੋਰ
ਸਾਡੇ ਤਾਂ ਆ ਗਿਆ।
ਆਪਣੇ ਸਾਡੇ ਆ ਗਿਆ, ਤੁਹਾਡੇ ਤੇ ਕੱਲ ਹੀ ਹੋਣਾ।
ਹੂੰ।
ਮੰਮਾ ਦੋ ਕਾ
ਹੋਰ ਕੀ।
ਜੁਆਇਨ ਆ ਗਿਆ।
ਆ ਗਿਆ।
ਆ ਗਿਆ।
Happy birthday to you. Happy birthday to you. Happy birthday dear ਚਾਚੂ.
Happy birthday to you.
Special for you. Homemade cake.
ਘਰੇ ਬਣਾਇਆ ਸਪੈਸ਼ਲ, ਮੈਂ ਕਿਹਾ ਘਰੇ ਹੀ ਬਣਾਉਣਾ ਆਪਾਂ ਵਧੀਆ।
ਵਧੀਆ ਬਣਿਆ। Thank you, thank you.
ਤੂੰ ਨਹੀਂ, ਤੂੰ ਕਿਹਾ ਸੀ ਕੇਕ ਲਿਆਂਦਾ, ਮੈਂ ਕਿਹਾ ਕੇਕ ਤਾਂ ਨਹੀਂ ਲਿਆਂਦਾ ਸੀ।
ਚਲੋ।
ਚਲੋ ਕੱਟੋ ਪਹਿਲਾਂ। Happy birthday to you, happy birthday to you, happy birthday dear Tony, happy birthday to you.
ਥੋੜਾ ਜਿਹਾ ਕਰ ਦੇ, ਬਾਕੀ ਬਾਏ।
ਚਾਚੂ ਨੂੰ ਖਵਾ ਦੇ ਪਹਿਲਾਂ, ਦਾਦੀ ਨੂੰ ਵੀ ਖਾ ਦੇ।
ਚਾਚੀ ਵੀ ਖਾ ਲਓ।
ਖਾ ਲਿਆ, ਖਾ ਲਿਆ, ਚੱਲ ਰਘੂ, ਥੋੜਾ ਸਾਈਡ ਤੇ ਕਰ ਦੇ।
ਚਾਚੀ, ਚਾਚੂ ਆ ਵੀ ਖਾ।
ਸਾਈਡ ਤੇ ਕਰ ਦੇ ਥੋੜਾ ਬਹੁਤਾ।
ਚਾਚੂ ਖਾ ਲਓ।
ਸੋ ਗਈ।
ਅਣਖ ਸੁੱਤੀ ਪਈ, ਅਣਖੂ ਸੁੱਤੀ ਪਈ।
ਅਣਖੂ ਸੁੱਤਾ ਪਿਆ। ਅਣਖੂ, ਅੱਜ ਪਾਪਾ ਦਾ ਬਰਥਡੇ ਆ ਓਏ।
ਕਿਹੜੇ ਕੱਲ ਆ।
ਉੱਠ ਗਈ ਓਏ, ਉੱਠ ਗਈ।
ਅਨਿਕਾ।
ਹਿੱਲ ਵੀ ਪਾਪਾ ਨੂੰ।
ਪਾਪਾ, ਹੈਪੀ ਬਰਥਡੇ।
ਪਾਪਾ, ਹੈਪੀ ਬਰਥਡੇ।
ਪਾਪਾ ਆਪੜੀ ਆਪੜੀ। ਅੱਜ ਪਾਪਾ ਦਾ ਬਰਥਡੇ ਆ, ਤੇਰਾ ਵੀ ਆ। ਮੰਮਾ।
ਹੋਰ?
Thank you.
ਠੀਕ ਠਾਕ। ਮੈਂ ਕਿਹਾ ਅੱਜ ਰਾਤ ਨੂੰ ਹੀ ਕੱਟਾਂਗੇ ਯਾਰ। ਕੱਲ੍ਹ ਬਾਹਰ
ਬਾਹਰ ਵੀ ਪੈ ਲੱਗਿਆ।
ਹੋਏ ਸੱਚ, ਬਾਹਰ ਤਾਂ ਮੀਂਹ ਪੈਣ ਲੱਗ ਗਿਆ। ਅੱਜ ਟੋਨੀ ਦਾ ਬਰਥਡੇ ਸੀਗਾ, ਟੋਨੀ ਦਾ ਬਰਥਡੇ ਆ ਤੇ ਮੀਂਹ ਪੈਣ ਲੱਗ ਗਿਆ ਅੱਜ। ਉਹਦੇ ਹਰ ਬਰਥਡੇ ਤੇ ਵੈਸੇ ਤਕਰੀਬਨ ਤਕਰੀਬਨ ਮੀਂਹ ਪੈਂਦਾ ਹੀ ਹੁੰਦਾ।
ਹਾਂ।
ਹਨਾ, ਹਰ ਬਰਥਡੇ ਤੇ ਪੈਂਦਾ ਹੁੰਦਾ। ਤੇ ਲਓ ਜੀ, ਮੀਂਹ ਦਾ ਨਜ਼ਾਰਾ ਲਈ ਜਾਂਦੇ ਆ ਤੇ ਰਾਤੀ ਅਸੀਂ ਕੇਕ ਕੱਟ ਲਿਆ ਸੀਗਾ ਤੇ ਹੁਣ ਅਸੀਂ ਬਣਾਉਣ ਲੱਗੇ ਆ ਗੋਲ ਗੱਪੇ।
ਗੋਲ ਗੱਪੇ, ਗੋਲ ਗੱਪੇ, ਗੋਲ ਗੱਪੇ।
ਤੇ ਆਲੂ ਤਾਂ ਹੁਣ ਅਸੀਂ ਕਰ ਲਿਆ ਗੋਲ ਗੱਪੇ ਸ਼ੁਰੂ। ਆਲੂ ਵਾਲੇ ਨੇ ਧਰਤੇ ਆ ਤੇ ਆਹ ਪਏ ਸਾਡੇ ਗੋਲ ਗੱਪੇ, ਪੈਕਟ ਲਿਆਂਦਾ ਸੀ, ਇਹ ਅਸੀਂ ਹੁਣ ਆਪ ਬਣਾਵਾਂਗੇ। ਪਾਣੀ ਤਿੰਨ ਤਰ੍ਹਾਂ ਦਾ ਹੁੰਦਾ ਨਾਲ, ਸੌਸ ਵਾਲਾ ਮਤਲਬ ਦੂਜਾ ਮਿੱਠਾ ਤੇ ਉਹ ਜਿਹੜਾ ਮਿਰਚਾਂ ਵਾਲਾ ਹੁੰਦਾ।
ਰੁਕੂ ਮੀਂਹ ਪੈ
ਠੀਕ ਆ, ਆਲੂ ਲੈ ਵੀ, ਆਲੂ ਵੀ ਉਬਲ ਗਏ ਤੇ ਹੁਣ ਸ਼ੁਰੂ ਕਰਦੇ ਆ ਆਪਾਂ ਗੋਲ ਗੱਪੇ ਬਣਾਉਣੇ। ਮੈਂ ਚੱਲ ਰਹਿਣ ਦੇ, ਬਾਹਲੀ ਭਾਰੀ ਚੀਜ਼ ਬਣਾਉਣ ਨੂੰ, ਹਲਕੀ ਜਿਹੀ ਬਣਾ ਲੈਂਦੇ ਆ।
ਤੇ ਚਲੋ ਆਪਾਂ ਕਰਦੇ ਹਾਂ ਹੁਣ ਸ਼ੁਰੂ।
ਆਪਾਂ ਫਰੈਂਡ, ਆਪਾਂ ਨਾ ਪਤਾ ਕੀ ਬਣਾਉਣ ਲੱਗੇ? ਆਪਾਂ ਬਣਾਉਣ ਲੱਗੇ ਆ ਗੋਲ ਗੱਪੇ, ਗੋਲ ਗੱਪੇ, ਗੋਲ ਗੱਪੇ।
ਗੋਲ ਗੱਪੇ ਤਾਂ ਬਣਾ ਦਿੱਤੇ ਜੋਨੀ ਨੇ, ਤੇ ਹੁਣ ਕਹਿੰਦੇ ਕਿ ਲਿਆ ਹੁਣ ਮੈਂ ਅਰਬੀ ਵੀ ਫਰਾਈ ਕਰ ਹੀ ਦਿੰਨਾ।
ਬਾਅਦ ਚ ਮੈਂ ਕਿਹਾ ਫੇਰ ਵੀ ਕਰਨੀ ਆ ਤੇ ਪਹਿਲਾਂ ਹੀ ਕਰ ਦਈਏ।
ਲੱਗਦੇ ਹੱਥ।
ਲੱਗਦੇ ਆ ਤਾਂ ਹੁਣ ਗਰਮ ਤਾਂ ਸੀਗੇ ਤੇਲ।
Caring husband.
ਬਸ ਸੰਡੇ ਟਾਈਮ ਪਾਸ ਨਹੀਂ ਹੁੰਦਾ, ਵਿਹਲੇ ਫੋਨ ਚਲਾ ਚਲਾ ਕੇ ਆਂਦਾ ਬੰਦਾ ਕਿੰਨਾ ਕੁ ਚਲਾ ਲਾਂਗੇ। ਹੁਣ ਘੰਟਾ ਆ ਕੇ ਪਹਿਲਾਂ ਫੋਨ ਚਲਾ ਲਿਆ, ਹੁਣ ਐਂ ਸੀ ਕੁਛ ਕਰੀਏ। ਬਾਹਰ ਬੂਟਿਆਂ ਦਾ ਕਰਨ ਲੱਗਿਆ ਸੀ, ਉਦੋਂ ਮੀਂਹ ਪੈਣ ਲੱਗ ਗਿਆ ਤੇ ਸੋਚਿਆ ਕਿ ਹੁਣ ਆਉਣਾ ਨਾਲ ਹੱਥ ਵਟਾਇਆ ਜਾਵੇ।
ਮੈਂ ਕਰਨਾ ਇੱਧਰ ਗੋਲ ਗੱਪੇ ਕਿੰਨੀ ਛੋਟੇ।
ਚਲੋ ਵਧੀਆ।
ਇੰਨੇ ਜੀ ਖੁਸ਼ ਹੋ ਜਾਂਦੀ ਘਰ ਵਾਲੀ, ਹੋਰ ਕੀ ਹੈ।
ਆਹੋ ਆਹੋ।
ਫੇਰ ਸ਼ਾਮ ਨੂੰ ਇਹਨਾਂ ਪੈਗ ਪੁਗ ਲਾਉਣ ਦੇ ਦਿੰਦੀ ਹੈ।
ਯੈਸ, ਬੰਦ ਕਰ ਦੇ ਨਾ ਮਾਮਾ ਬੰਦ।
ਨਹੀਂ ਲੱਗਦੇ। ਉਹ ਜੀ ਇਹ ਗੋਲ ਗੱਪੇ ਹੋ ਗਏ ਰੈਡੀ ਤੇ ਅਸੀਂ ਲੱਗੇ ਹੁਣ ਸਾਰਿਆਂ ਨੇ ਖਾਣ।
ਤੇ ਹੁਣ ਅਸੀਂ ਪੀਣ ਲੱਗੇ ਆ ਦੁੱਧ। ਤੇ ਇਹੀ ਸੀ ਸਾਡਾ ਅੱਜ ਦਾ ਬਲੌਗ। ਹੋ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੂਗਾ ਤੇ ਡਾਕਟਰ ਲਾਈਕ ਸ਼ੇਅਰ ਕਰਦੇ ਰਹੋ। Bye bye.